ਭਾਗ ਬਾਸਠ। ਕਹਾਣੀ ਹੈ ਅਣਵਿਆਹੀ ਮਾਂ। ਸਰਪੰਚ ਬਹੁਤ ਗੁੱਸੇ ਵਿੱਚ ਘਰੋਂ ਨਿਕਲਿਆ। ਜਦੋਂ ਸੁਖਵੀਰ ਨੇ ਬਾਈ ਕਿਹਾ ਤਾਂ ਸਰਪੰਚ ਪੂਰਾ ਗੁੱਸੇ ਵਿੱਚ ਨੇਕ ਕੇ ਘਰੋਂ ਬਾਹਰ ਨਿਕਲਿਆ। ਮੀਤੋ ਨੇ ਸਰਪੰਚ ਨੂੰ ਬਾਹਰ ਨਿਕਲਦਿਆਂ ਵੇਖਿਆ। ਮੀਤੋ ਸਰਪੰਚ ਦੀ ਰਗ-ਰਗ ਤੋਂ ਵਾਕਿਫ਼ ਸੀ ਕਿ ਇਹ ਨੇਕ ਕੇ ਘਰ ਕਿਉਂ ਜਾਂਦਾ। ਸਰਪੰਚ ਦਾ ਹਾਲ-ਚਾਲ ਪੁੱਛਦਿਆਂ ਆਪਣੀ ਗੱਲ ਛੇੜੀ ਕਿ ਆਹ ਆਪਣੀ ਬੀਹੀ ਦੀ ਸੈਂਤ ਨਹੀਂ ਆਉਂਦੀ ਨਾਲੀਆਂ ਬਣਾਈਆਂ ਦੀ ਤੇ ਸਰਪੰਚਾ ਇਹ ਬੀਹੀ ਪੱਕੀ ਹੋਜੇ ਤਾਂ ਨਾਲਾ ਬਣ ਜਾਵੇ, ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸਰਪੰਚੀ ਜਿੱਤਣਗੀਆਂ। ਸਰਪੰਚ: ਓ ਭਰਜਾਈ, ਗਰਾਂਟ ਹੀ ਨਹੀਂ ਆਈ, ਮੈਂ ਤਾਂ ਆਪ ਪਿੰਡ ਦਾ ਵਿਕਾਸ ਚਾਹੁੰਦਾ, ਬੱਸ ਇਹੀ ਕਮੀ ਆ ਪਿੰਡ ਵਿੱਚ ਨਹੀਂ ਤਾਂ ਸਾਰੇ ਕੰਮ ਆਪਾਂ ਕਰ ਦਿੰਨਿਆਂ। ਹੁਣ ਭਰਜਾਈ ਇਸ ਕੰਮ 'ਤੇ ਪੈਸਾ ਬਹੁਤ ਲੱਗਦਾ, ਜੇ ਹਜ਼ਾਰ ਦੋ ਹਜ਼ਾਰ ਦੀ ਗੱਲ ਹੁੰਦੀ ਪੱਲਿਓਂ ਪਾ ਦਿੰਦਾ ਮੈਂ। ਮੀਤੋ ਹੱਸਦਿਆਂ ਬੋਲੀ, "ਵੇ ਸਰਪੰਚਾ, ਨੇਕ ਕੇ ਘਰ ਕਿਹੜਾ ਵਿਕਾਸ ਕਰਨ ਗਿਆ ਸੀ?" ਸਰਪੰਚ: "ਓ ਕੁਝ ਨੀ ਭਰਜਾਈ, ਬੱਸ ਥੋੜ੍ਹਾ ਜਿਹਾ ਕੰਮ ਸੀ। ਵੈਸੇ ਨੇਕ ਦੀ ਬਹੂ ਹੈ ਬਹੁਤ ਸੋਹਣੀ, ਕਿੱਥੋਂ ਲੈ ਕੇ ਆਇਆ?" ਵੇਖ ਸਰਪੰਚਾ, ਤੈਨੂੰ ਨਹੀਂ ਪਤਾ ਇਹਨਾਂ ਦੀ ਕਹਾਣੀ ਦਾ। ਸਰਪੰਚ: "ਨਾ-ਨਾ ਭਰਜਾਈ, ਮੈਨੂੰ ਨਹੀਂ ਕੁਝ ਪਤਾ, ਕਿਉਂ ਕਿਵੇਂ ਆਈ ਆ ਨੇਕ ਦੀ ਘਰਵਾਲੀ?" ਮੀਤੋ: "ਵੇ ਇਹ ਤਾਂ ਖ਼ੌਰੇ ਕਿੰਨੇ ਥਾਵਾਂ 'ਤੇ ਖੇਹ ਖਾ ਕੇ ਆਈ ਆ, ਕੁਆਰੀ ਹੀ ਮਾਂ ਬਣ ਗਈ ਸੀ ਡੈਣ, ਨੱਕ ਡੁਬੋ ਕੇ ਮਰ ਜਾਣ ਇਹਦੇ ਮਾਂ-ਪਿਓ, ਪੂਰੇ ਚਾਰ ਥਾਵਾਂ ਤੋਂ ਨਿਕਲ ਉਧਲ ਕੇ ਆਈ ਆ, ਕੀ ਪੁੱਛਦਾ ਮੈਥੋਂ ਤੂੰ, ਨੇਕ ਨੇ ਤਾਂ ਨਿਰੀ ਜੂਠ ਘਰੇ ਬਹਾ ਲਈ, ਹੁਣ ਵੇਖ ਲਾ ਚੌਵੀ ਘੰਟੇ ਪੁੱਚ-ਪੁੱਚ ਕਰਦਾ ਫਿਰਦਾ ਰਹਿੰਦਾ ਉਹਦੇ ਮਗਰ।" ਸਰਪੰਚ ਹੈਰਾਨ ਹੁੰਦਿਆਂ ਬੋਲਿਆ, "ਅੱਛਾ ਭਰਜਾਈ, ਤਾਂ ਇਹ ਗੱਲ ਆ, ਨੇਕ ਦੇ ਕਿਵੇਂ ਵੱਸ ਗਈ ਐਡੀ ਸੋਹਣੀ?" ਮੀਤੋ: "ਵੇ ਸਰਪੰਚਾ, ਕਿਉਂ ਲਾਲਾ ਡੇਗੀਆਂ ਇਹਦੇ 'ਤੇ, ਬੀਰੋ ਹੀ ਚੰਗੀ ਨਹੀਂ ਲੱਗਦੀ ਹੁਣ?" ਸਰਪੰਚ: "ਘਰ ਦੀ ਮੁਰਗੀ ਦਾਲ ਬਰਾਬਰ ਭਰਜਾਈ, ਜਿਹੜਾ ਸਵਾਦ ਬੇਗਾਨੀਆਂ ਰੰਨਾਂ ਵਿੱਚੋਂ ਆਉਂਦਾ ਉਹ ਆਵਦੀ 'ਚੋਂ ਕਿੱਥੋਂ?" ਮੀਤੋ ਸਰਪੰਚ ਦੇ ਸਾਰੇ ਭੇਤ ਜਾਣਦੀ ਸੀ। ਬੀਰੋ ਦਾ ਰਿਸ਼ਤਾ ਮੀਤੋ ਨੇ ਹੀ ਕਰਵਾਇਆ ਸੀ ਸਰਪੰਚ ਨੂੰ। ਮੀਤੋ ਆਵਦੇ ਦਾਅ ਨੂੰ ਜਾਣਦੀ ਸੀ ਕਿ ਸਰਪੰਚ ਬੰਦਾ ਸਕੀਮੀ ਆ ਪੂਰਾ, ਨੇਕ ਦੀ ਪੈਲੀ ਵਿੱਚੋਂ ਕੁਝ ਨਾ ਕੁਝ ਤਾਂ ਦਵਾ ਹੀ ਦੇਊ ਮੈਨੂੰ।
ਮੀਤੋ: ਵੇ ਸਰਪੰਚਾ, ਤੂੰ ਕੱਲ੍ਹ ਨੂੰ ਆਈਂ ਏਧਰ, ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ। ਹੁਣ ਸਿੱਧਾ ਘਰ ਹੀ ਜਾਵੀਂ, ਕਿਤੇ ਭੁਲੇਖਾ ਖਾ ਜਾਵੇਂ ਬੇਗਾਨੇ ਘਰ ਦਾ। ਸਰਪੰਚ ਨੇ ਹੱਸਦਿਆਂ ਮੁੱਛਾਂ ਨੂੰ ਵੱਟ ਦਿੱਤਾ ਤੇ ਘਰ ਵੱਲ ਚੱਲ ਪਿਆ। ਨੇਕ ਤੇ ਸੁਖਵੀਰ ਦੋਵੇਂ ਨਿੱਕੀਆਂ-ਨਿੱਕੀਆਂ ਗੱਲਾਂ ਕਰ ਰਹੇ ਸਨ। ਸੁਖਵੀਰ: ਮੱਛਰ ਬਹੁਤ ਹੋ ਗਿਆ ਹੁਣ। ਨੇਕ: ਮਿਸਤਰੀ ਲੱਗਿਆ ਕਰਕੇ ਆ, ਇੱਟਾਂ ਪਾਣੀ ਨਾਲ ਤਰ ਕਰਦੀਆਂ ਕਰਕੇ ਪਾਣੀ ਡੁੱਲ੍ਹ ਜਾਂਦਾ ਵਿਹੜੇ ਵਿੱਚ। ਅੱਜ ਮੱਛਰਦਾਨੀ ਲੈ ਆਉਂਦੇ, ਤੂੰ ਯਾਦ ਨਹੀਂ ਕਰਵਾਇਆ। ਸੁਖਵੀਰ: ਨਹੀਂ-ਨਹੀਂ, ਐਡੀ ਵੀ ਗੱਲ ਨਹੀਂ। ਨਾਲੇ ਰਾਤ ਨੂੰ ਤੁਸੀਂ ਸੌਂਦੇ ਬਹੁਤ ਘੱਟ ਆ। ਜਦੋਂ ਵੀ ਲਾਈਟ ਜਾਂਦੀ ਆ, ਪੱਖੀ ਤੁਹਾਡੇ ਹੱਥ ਵਿੱਚ ਹੁੰਦੀ ਆ। ਤੁਸੀਂ ਐਨੀ ਖੇਚਲ ਨਾ ਕਰਿਆ ਕਰੋ, ਮੈਂ ਝੱਲ ਲਿਆ ਕਰੂੰਗੀ ਆਪੇ। ਸੱਚ ਇੱਕ ਗੱਲ ਦੱਸਿਓ ਮੈਨੂੰ, ਜੇ ਗੁੱਸਾ ਨਾ ਕਰੋ ਤਾਂ ਪੁੱਛਾਂ, ਤੁਸੀਂ ਪਹਿਲਾਂ ਵਿਆਹ ਕਿਉਂ ਨਹੀਂ ਸੀ ਕਰਵਾਇਆ? ਨੇਕ ਹੱਸਦਾ ਬੋਲਿਆ, ਮੈਨੂੰ ਕਦੇ ਵਿਆਹ ਕਰਵਾਉਣ ਦੀ ਜ਼ਰੂਰਤ ਮਹਿਸੂਸ ਨਹੀਂ ਸੀ ਹੋਈ। ਸੁਖਵੀਰ: ਪਰ ਇਹ ਢੁਕਵਾਂ ਜਵਾਬ ਨਹੀਂ। ਨੇਕ: ਤੂੰ ਮੇਰੀ ਭਰਜਾਈ ਵੇਖੀ ਆ ਮੀਤੋ, ਤੂੰ ਉਹਨੂੰ ਭਲੀ-ਭਾਂਤ ਸਮਝਦੀ ਆਂ। ਬੱਸ ਸ਼ਰੀਕਣੀ ਨੇ ਸ਼ਰੀਕੀ ਵਾਲੀ ਹੀ ਕੀਤੀ। ਜ਼ਮੀਨ ਫਿਰ ਵੀ ਮੈਂ ਕਿਸੇ ਦੇ ਹੱਥ ਨਹੀਂ ਆਉਣ ਦਿੱਤੀ। ਕਰਮਾਂ ਵਾਲੀ ਕਰਮੋ ਨੇ ਤਾਂ ਸਗੋਂ ਹੋਰ ਰੰਗ ਭਾਗ ਲਾ ਦਿੱਤੇ। ਤੁਸੀਂ ਮੇਰੇ ਤੋਂ ਅੱਕਦੇ ਤਾਂ ਨਹੀਂ? ਨੇਕ: ਨਹੀਂ ਸੁਖਵੀਰ, ਮੈਨੂੰ ਤੇਰੇ 'ਤੇ ਤਰਸ ਬਹੁਤ ਆਉਂਦਾ। ਤੂੰ ਬਹੁਤ ਚੰਗੀ ਏਂ ਤੇ ਸੁਣਿਆ ਤਾਂ ਸੀ ਕਿ ਚੰਗਿਆਂ ਨਾਲ ਹੀ ਬੁਰਾ ਹੁੰਦਾ, ਹੁਣ ਵੇਖ ਲਿਆ। ਸੁਖਵੀਰ: ਮੈਨੂੰ ਤੁਸੀਂ ਕਦੇ ਇਕੱਲਿਆਂ ਤਾਂ ਨਹੀਂ ਛੱਡ ਕੇ ਜਾਂਦੇ? ਨੇਕ: ਕਿਹੋ ਜਿਹੀਆਂ ਗੱਲਾਂ ਕਰਦੀ ਏਂ, ਮੈਨੂੰ ਸੱਚੀਂ ਸੁਖਵੀਰ ਤੇਰੀਆਂ ਗੱਲਾਂ ਦੇ ਅਰਥ ਨਹੀਂ ਪਤਾ। ਮੈਨੂੰ ਤੁਹਾਡੇ ਨਾਲ ਦਿਲੋਂ ਮੁਹੱਬਤ ਹੋ ਗਈ ਆ। ਸੁਖਵੀਰ ਨੇ ਆਪਣਾ ਹੱਥ ਨੇਕ ਦੇ ਹੱਥ ਉੱਤੇ ਰੱਖਦਿਆਂ ਕਿਹਾ। ਨੇਕ ਨੇ ਪਾਸਾ ਪਰਤ ਲਿਆ। ਸੁਖਵੀਰ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਨੇਕ: ਏਧਰ ਮੂੰਹ ਕਰ ਮੇਰੇ ਵੱਲ। ਸੱਚੇ ਦਿਲੋਂ ਕਹਿੰਦੀ ਆਂ, ਮੈਂ ਝੂਠ ਨਹੀਂ ਬੋਲਦੀ। ਨੇਕ: ਪਰ ਮੈਂ ਤੈਨੂੰ ਇਹ ਗੱਲ ਪਹਿਲਾਂ ਹੀ ਕਹਿ ਦਿੱਤੀ ਸੀ ਕਿ ਉਮਰ ਦਾ ਬੜਾ ਫ਼ਰਕ ਆ ਆਪਣਾ। ਸੁਖਵੀਰ: ਪਿਆਰ ਉਮਰਾਂ ਵੇਖ ਕੇ ਨਹੀਂ ਹੁੰਦੇ। ਰੱਖ ਆਪਦੇ ਦਿਲ 'ਤੇ ਹੱਥ ਤੇ ਕਹਿ ਮੈਂ ਸੁਖਵੀਰ ਨੂੰ ਪਿਆਰ ਕਰਦਾਂ ਜਾਂ ਨਹੀਂ? ਐਨੇ ਨੂੰ ਕਰਮੋ ਜਾਗ ਪਈ, ਕਹਿੰਦੀ, ਮੰਮੀ, ਮੈਂ ਪਾਪਾ ਨਾਲ ਪੈਣਾ। ਸੁਖਵੀਰ ਨੇ ਕਰਮੋ ਨੂੰ ਚੱਕ ਕੇ ਨੇਕ ਨਾਲ ਪਾਇਆ। ਸੁਖਵੀਰ ਦੀ ਬਾਂਹ ਨੇਕ ਦੀ ਬਾਂਹ ਨਾਲ ਲੱਗੀ। ਸੁਖਵੀਰ ਨੂੰ ਬਹੁਤ ਚੰਗਾ ਲੱਗਿਆ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਉਸ ਦੇ ਲਈ thank you.